ਦਇਆ ਸਿੰਘ ਵੱਲੇ ਨਿਗਾਹ ਗਈ ਜਾ ਦਾਤਾਰ ਦੀ, ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਜੀ। ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਜੀ। ਕਲਗੀਆਂ ਵਾਲਿਆ, ਉਸ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੈਂ ਪਾਲਿਆ। ਦਇਆ ਸਿੰਘ ਨਾ ਮਹਾਰਾਜ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਆ ਜਾਂਦੇ ਜਾਂਦੇ ਕਿਰਪਾ ਕਰ ਜਾਓ, ਲਾ ਕੇ ਦਸਤਾਰ ਦੋ ਟੋਟਕੇ ਬਣਾ ਦਿਆਂ। ਆਪਦੀ ਮਹਾਰਾਜ ਮੈਂ ਸਿਰ ਦੀ ਦਸਤਾਰ ਲਾਹ ਦਿਆਂ, ਦੋ ਟੁਕੜੇ ਕਰਕੇ ਨਾ, ਓਏ ਅੱਧੀ ਅੱਧੀ ਦੋਵਾਂ ਦੇ ਸਰੀਰਾਂ ਉੱਤੇ ਪਾ ਦਿਆਂ। ਅੱਧੀ ਅੱਧੀ ਦੋਵਾਂ ਦੇ ਸਰੀਰਾਂ ਉੱਤੇ
ਪਾ ਦਿਆਂ।
ਨਿਭਾਈ ਦੀ ਅਖੀਰੀ ਜਿਹੜੀ ਰਸਮ ਨਿਭਾ ਦਿਆਂ। ਮਹਾਰਾਜ, ਲੱਖਾਂ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਓਏ ਕਫਨੋਂ ਬਗੈਰ ਦੱਸੋ ਕੀਹਦੇ ਪੁੱਤ ਗਏ ਨੇ। ਬਾਜਾਂ ਵਾਲਿਆ, ਗਰੀਬ ਤੋਂ ਗਰੀਬ ਬੰਦੇ ਨੂੰ ਵੀ 2 ਗਜ ਕੱਪੜਾ ਜੁੜ ਜਾਂਦਾ। ਜਾਂਦਾ ਜਾਂਦਾ 2 ਗਜ ਕਫਨ ਹੀ ਪਾ ਜਾ, ਹੋਰ ਤੇ ਨਹੀਂ ਕੁਛ ਕਰ ਸਕਦਾ। ਉਹ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸੋ ਕੀਹਦੇ ਪੁੱਤ ਗਏ ਨੇ। ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਦਇਆ ਸਿੰਘ ਕਹਿੰਦਾ, ਸੱਚੇ ਪਾਤਸ਼ਾਹ, ਉਹ ਦਸੀਂ ਦਸ਼ਮੇਸ਼ ਪਿੱਛੇ ਲੱਗਾ ਕਿਹੜੀ ਗੱਲ ਦੇ, ਓਏ ਪੁੱਤਾਂ ਦੇ ਵਿਛੋੜੇ ਤਾਂ ਪੰਖੇਰੂ ਵੀ ਨਹੀਂ ਝੱਲਦੇ।
ਪੁੱਤਾਂ ਦੇ ਵਿਛੋੜੇ ਤਾਂ ਪੰਖੇਰੂ ਵੀ
ਨਹੀਂ ਝੱਲਦੇ।
ਬਾਜਾਂ ਵਾਲੇ ਪਾਤਸ਼ਾਹ ਕੋ ਪਤਾ ਕੀ ਕਹਿੰਦੇ? ਉਹ ਦਇਆ ਸਿੰਘਾਂ ਮੋਹ ਵਾਲੇ ਤਿਨਕੇ ਤਰੋੜ ਦੇ, ਦਇਆ ਸਿੰਘਾਂ ਮੋਹ ਵਾਲੇ ਤਿਨਕੇ ਤਰੋੜ ਦੇ, ਇਹਦਾ ਹੀ ਦਮਾਲਾ ਇਹਦੇ
ਮੁੱਖ ਉੱਤੇ ਮੋੜ ਦੇ,
ਇਹਦਾ ਹੀ ਦਮਾਲਾ
ਇਹਦੇ ਮੁੱਖ ਉੱਤੇ ਮੋੜ ਦੇ।
ਪੰਥ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜਦੇ। ਦਇਆ ਸਿੰਘਾਂ ਮੋਹ ਦੀਆਂ ਕਿਉਂ ਦੇਈ ਜਾਨਾ ਥੰਮੀਆਂ। ਉਹ ਸਿੱਖੀ ਦੀਆਂ ਵਾਟਾਂ ਅਜੇ
ਬਹੁਤ ਪਈਆਂ ਲੰਮੀਆਂ,
ਉਹ ਸਿੱਖੀ ਦੀਆਂ ਵਾਟਾਂ ਅਜੇ ਬਹੁਤ
ਪਈਆਂ ਲੰਮੀਆਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ, ਜਿਹਦੇ ਬਾਬਤ ਤਾਂ ਹੀ ਪੜ੍ਹਦੇ ਆ ਨਾ ਫਿਰ ਆਪਾਂ।